ਮਜੀਠਾ ਹਲਕੇ ਦੇ ਵਿੱਚ ਨਕਲੀ ਸ਼ਰਾਬ ਦੇ ਕਹਿਰ ਤੋਂ ਬਾਅਦ ਹੁਣ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਆ। ਦੱਸਦੀ ਹੈ ਕਿ ਇਸੇ ਲੜੀ ਦੇ ਤਹਿਤ ਫਾਜ਼ਿਲਕਾ ਪੁਲਿਸ ਦੇ ਵੱਲੋਂ ਜਿਹੜਾ ਉਹ ਪਿੰਡਾਂ ਦੇ ਵਿੱਚ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ, ਛਾਪੇ ਮਾਰੇ ਜਾ ਰਹੇ ਨੇ। ਦੱਸਦੀ ਹੈ ਕਿ ਅੱਜ ਪੁਲਿਸ ਨੂੰ ਇਹਨਾਂ ਛਾਪਿਆਂ ਦੇ ਦੌਰਾਨ ਇੱਕ ਵੱਡੀ ਸਫਲਤਾ ਮਿਲੀ ਹੈ। ਪੁਲਿਸ ਵਾਲੇ ਉਦੋਂ ਹੈਰਾਨ ਰਹਿ ਜਾਂਦੇ ਨੇ ਜਦੋਂ ਛਾਪਾ ਮਾਰਨ ਜਾਂਦੇ ਨੇ ਤੇ ਧਰਤੀ ਹੇਠਾਂ ਦੱਬੀ 17,200 ਲੀਟਰ ਜਿਹੜਾ ਉਹ ਕੱਚਾ ਲਾਹਣ ਉਹਨਾਂ ਨੂੰ ਬਰਾਮਦ ਹੁੰਦਾ ਹੈ। ਜਿਸ ਢੰਗ ਦੇ ਨਾਲ ਇਸ ਲਾਹਣ ਨੂੰ ਛੁਪਾਇਆ ਗਿਆ ਸੀ ਧਰਤੀ ਦੇ ਹੇਠਾਂ, ਉਹ ਦੇਖ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਧਰਤੀ ਨੂੰ ਪੱਟ ਕੇ ਜਿਹੜਾ ਇਹ 17,200 ਲੀਟਰ ਕੱਚਾ ਲਾਹਣ ਹੈ ਜਿਹੜਾ ਉਸ ਨੂੰ ਬਾਹਰ ਕੱਢਿਆ ਜਾ ਰਿਹਾ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਉਸੇ ਵਕਤ ਇਸ ਪੂਰੇ ਲਾਹਣ ਨੂੰ ਜਿਹੜਾ ਉਹ ਨਸ਼ਟ ਕਰ ਦਿੱਤਾ ਤੇ ਨਾਲ ਹੀ ਜਿਹੜਾ 200 ਤੋਂ ਪਲੱਸ ਜਿਹੜੀਆਂ ਦਾਰੂ ਦੀਆਂ ਕੱਚੀ ਜਿਹੜੀ ਨਜਾਇਜ਼ ਦਾਰੂ ਹੈ ਉਸ ਦੀਆਂ ਜਿਹੜੀਆਂ ਬੋਤਲਾਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਹੁਣ ਹਰ ਰੋਜ਼ ਨਸ਼ਾ ਤਸਕਰਾਂ ਦੇ ਉੱਪਰ ਪ੍ਰਸ਼ਾਸਨ ਦਾ ਜਿਹੜਾ ਉਹ ਸਕੰਜਾ ਕੱਸਦਾ ਹੋਇਆ ਨਜ਼ਰ ਆ ਰਿਹਾ। ਤਾਂ ਫਾਜ਼ਿਲਕਾ ਦੇ ਵਿੱਚ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਿੱਥੇ ਉਹਨਾਂ ਦੇ ਵੱਲੋਂ ਜਿਹੜਾ 17,200 ਲੀਟਰ ਕੱਚਾ ਲਾਹਣ ਹੈ ਜਿਹੜਾ ਉਹ ਬਰਾਮਦ ਹੋਇਆ। ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਸਾਰੇ ਲਾਹਣ ਨੂੰ ਜਿਹੜਾ ਉਹ ਨਸ਼ਟ ਕਰ ਦਿੱਤਾ। ਉੱਥੇ ਜਿਹੜਾ 257 ਲੀਟਰ ਜਿਹੜੀ ਨਜਾਇਜ਼ ਸ਼ਰਾਬ ਹੈ ਉਹ ਵੀ ਬਰਾਮਦ ਕੀਤੀ ਗਈ ਆ। ਦੱਸਦੀ ਹੈ ਕਿ ਮਜੀਠਾ ਹਲਕੇ ਦੇ ਵਿੱਚ ਕੱਚੀ ਜ਼ਹਿਰੀਲੀ ਸ਼ਰਾਬ ਹੈ ਜਿਹੜੀ ਉਹ ਪੀਣ ਦੇ ਨਾਲ 27 ਲੋਕਾਂ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਹੈ। ਐਕਸ਼ਨ ਦੇ ਵਿੱਚ ਜਿਹੜਾ ਪੁਲਿਸ ਦੇ ਵੱਲੋਂ ਵੱਖ-ਵੱਖ ਏਰੀਆ ਦੇ ਵਿੱਚ ਜਿਹੜੀਆਂ ਛਾਪੇਮਾਰੀ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਜਿਹੀ ਘਟਨਾ ਦੁਬਾਰਾ ਨਾ ਵਾਪਰ ਸਕੇ। ਇਸ ਕਰਕੇ ਜਿਹੜਾ ਪੁਲਿਸ ਪਾਰਟੀ ਫਾਜ਼ਿਲਕਾ ਦੇ ਵਿੱਚ ਜਿਹੜੀ ਆ ਉਹ ਛਾਪਾ ਮਾਰਨ ਪਹੁੰਚਦੀ ਆ। ਜਦੋਂ ਛਾਪਾ ਮਾਰ ਕੇ ਉਹਨਾਂ ਦੇ ਵੱਲੋਂ ਜਿਹੜੀ ਆ ਉਹ ਗਸ਼ਤ ਕੀਤੀ ਜਾਂਦੀ ਹੈ, ਚੈਕਿੰਗ ਕੀਤੀ ਜਾਂਦੀ ਆ, ਤਾਂ ਉੱਥੇ ਉਹਨਾਂ ਦੇ ਵੱਲੋਂ ਜਦੋਂ ਧਰਤੀ ਉਹਨਾਂ ਨੂੰ ਦਿਖਦੀ ਆ ਤਾਂ ਉੱਥੇ ਪੱਟ ਕੇ ਦੇਖਿਆ ਜਾਂਦਾ ਆ, ਤਾਂ ਉਸ ਦੇ ਥੱਲਿਓਂ ਜਿਹੜਾ ਉਹ ਜੋ ਨਿਕਲਦਾ ਉਹ ਦੇਖ ਕੇ ਪੁਲਿਸ ਵਾਲੇ ਹੈਰਾਨ ਰਹਿ ਜਾਂਦੇ ਨੇ। ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਜਿਹੜੀ ਕੱਚੀ ਲਾਹਣ ਹੈ ਉਹਨਾਂ ਨੂੰ ਪਾ ਕੇ ਦੱਬਿਆ ਹੋਇਆ ਸੀ। ਜਦੋਂ ਇਸ ਨੂੰ ਬਾਹਰ ਕੱਢਿਆ ਗਿਆ ਤਾਂ ਪੂਰਾ 17,200 ਲੀਟਰ ਜਿਹੜਾ ਕੱਚਾ ਲਾਹਣ ਸੀ ਉਹ ਬਰਾਮਦ ਹੋਇਆ ਤੇ ਇਸੇ ਲਾਹਣ ਤੋਂ ਤਿਆਰ 257 ਲੀਟਰ ਜਿਹੜੀ ਨਜਾਇਜ਼ ਸ਼ਰਾਬ ਹੈ ਉਹ ਵੀ ਬਰਾਮਦ ਹੋਈ ਆ। ਹਾਲਾਂਕਿ ਲੋਕ ਨੇ ਜਿਹੜੇ ਉਹ ਹੁਣ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਹਾਲਾਂਕਿ ਵੱਡਾ ਜਿਹੜਾ ਨੁਕਸਾਨ ਹੈ ਉਹ ਮਜੀਠਾ ਹਲਕੇ ਦੇ ਵਿੱਚ ਹੋਇਆ। 27 ਲੋਕਾਂ ਦੀ ਜਿਹੜੀ ਉਹ ਇਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਇਹ ਜਿਹੜਾ ਹਾਦਸਾ ਉਹ ਹੋਰ ਵੀ ਕਿਤੇ ਵਾਪਰ ਸਕਦਾ, ਜਿਸ ਤਰ੍ਹਾਂ ਪਹਿਲਾਂ ਦਿੜਬੇ ਦੇ ਵਿੱਚ ਵੀ ਵਾਪਰਿਆ ਸੀ, ਤਾਂ ਹੁਣ ਫਾਜ਼ਿਲਕਾ ਦੇ ਵਿੱਚ ਪੁਲਿਸ ਨੂੰ ਜਿਹੜੀ ਇਹ ਵੱਡੀ ਸਫਲਤਾ ਹਾਸਲ ਹੋਈ ਹੈ। ਮਜੀਠਾ ਹਲਕੇ ਦੇ ਵਿੱਚ ਨਕਲੀ ਸ਼ਰਾਬ ਦੇ ਕਹਿਰ ਤੋਂ ਬਾਅਦ ਹੁਣ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਆ। ਦੱਸਦੀ ਹੈ ਕਿ ਇਸੇ ਲੜੀ ਦੇ ਤਹਿਤ ਫਾਜ਼ਿਲਕਾ ਪੁਲਿਸ ਦੇ ਵੱਲੋਂ ਜਿਹੜਾ ਉਹ ਪਿੰਡਾਂ ਦੇ ਵਿੱਚ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ, ਛਾਪੇ ਮਾਰੇ ਜਾ ਰਹੇ ਨੇ। ਦੱਸਦੀ ਹੈ ਕਿ ਅੱਜ ਪੁਲਿਸ ਨੂੰ ਇਹਨਾਂ ਛਾਪਿਆਂ ਦੇ ਦੌਰਾਨ ਇੱਕ ਵੱਡੀ ਸਫਲਤਾ ਮਿਲੀ ਹੈ। ਪੁਲਿਸ ਵਾਲੇ ਉਦੋਂ ਹੈਰਾਨ ਰਹਿ ਜਾਂਦੇ ਨੇ ਜਦੋਂ ਉਹ ਛਾਪਾ ਮਾਰਨ ਜਾਂਦੇ ਨੇ ਤੇ ਧਰਤੀ ਹੇਠਾਂ ਦੱਬੀ 17,200 ਲੀਟਰ ਜਿਹੜਾ ਉਹ ਕੱਚਾ ਲਾਹਣ ਉਹਨਾਂ ਨੂੰ ਬਰਾਮਦ ਹੁੰਦਾ ਹੈ। ਜਿਸ ਢੰਗ ਦੇ ਨਾਲ ਇਸ ਲਾਹਣ ਨੂੰ ਛੁਪਾਇਆ ਗਿਆ ਸੀ ਧਰਤੀ ਦੇ ਹੇਠਾਂ, ਉਹ ਦੇਖ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਧਰਤੀ ਨੂੰ ਪੱਟ ਕੇ ਜਿਹੜਾ ਇਹ 17,200 ਲੀਟਰ ਕੱਚਾ ਲਾਹਣ ਹੈ ਜਿਹੜਾ ਉਸ ਨੂੰ ਬਾਹਰ ਕੱਢਿਆ ਜਾ ਰਿਹਾ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਉਸੇ ਵਕਤ ਇਸ ਪੂਰੇ ਲਾਹਣ ਨੂੰ ਜਿਹੜਾ ਉਹ ਨਸ਼ਟ ਕਰ ਦਿੱਤਾ ਤੇ ਨਾਲ ਹੀ ਜਿਹੜਾ 200 ਤੋਂ ਪਲੱਸ ਜਿਹੜੀਆਂ ਦਾਰੂ ਦੀਆਂ ਕੱਚੀ ਜਿਹੜੀ ਨਜਾਇਜ਼ ਦਾਰੂ ਹੈ ਉਸ ਦੀਆਂ ਜਿਹੜੀਆਂ ਬੋਤਲਾਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਹੁਣ ਹਰ ਰੋਜ਼ ਨਸ਼ਾ ਤਸਕਰਾਂ ਦੇ ਉੱਪਰ ਪ੍ਰਸ਼ਾਸਨ ਦਾ ਜਿਹੜਾ ਉਹ ਸਕੰਜਾ ਕੱਸਦਾ ਹੋਇਆ ਨਜ਼ਰ ਆ ਰਿਹਾ। ਤਾਂ ਫਾਜ਼ਿਲਕਾ ਦੇ ਵਿੱਚ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ।